TATA steel ਜਿਹੜੀ ਇੰਡਸਟਰੀ ਹੈ, ਉਹਦੇ ਨਾਲ ਦੋ ਹਜ਼ਾਰ ਪੰਜ ਵਿੱਚ ਸਰਕਾਰ ਨੇ ਇੱਕ ਇਕਰਾਰਨਾਮਾ ਕੀਤਾ ਕਿ TATA ਉੱਥੇ ਆਪਣੀਆਂ ਫੈਕਟਰੀਆਂ ਲਗਾਏਗਾ ਤੇ ਆਇਰਨ ਜਿਹੜਾ ਹੈ, ਲੋਹੇ ਦੀਆਂ ਖਾਣਾਂ ਉੱਥੇ ਖੋਦੇਗਾ ਤੇ ਲੋਹਾ, ਆਇਰਨ ਓਰ ਜਿਹੜਾ ਪ੍ਰੋਡਿਊਸ ਕਰੇਗਾ। ਉਸ ਪ੍ਰੋਜੈਕਟ ਨੂੰ ਜਿਹਦਾ ਆਦੀਵਾਸੀ ਲੋਕਾਂ ਨੇ ਭਰ ਕੇ ਵਿਰੋਧ ਕੀਤਾ, ਉਹਨਾਂ ਨੇ ਕਿਹਾ ਕਿ ਇਹ ਆਇਰਨ ਓਰ ਦੀ ਜਿਹੜੀ ਖਾਣ, ਜਿਹੜੀ ਆਇਰਨ ਓਰ ਦੀ ਪ੍ਰੋਡਕਸ਼ਨ ਹੈ, ਉਹ ਸਭ ਤੋਂ ਵੱਧ ਪ੍ਰਦੂਸ਼ਣ ਫੈਲਾਉਣ ਵਾਲੀ ਇੰਡਸਟਰੀ ਮੰਨੀ ਜਾਂਦੀ ਹੈ, ਜਿਹਦੇ ਵਿੱਚ ਇੱਕ ਟਨ ਜੇ ਖੋਦਿਆ ਜਾਏ ਤੇ ਉਹਦੇ ਵਿੱਚੋਂ ਸਿਰਫ ਵੀਹ ਕਿਲੋ ਓਰ ਨਿਕਲਦੀ ਹੈ। ਬਹੁਤ ਸਾਰੇ ਸਥਾਨਕ ਆਦੀਵਾਸੀਆਂ ਨੂੰ ਹੀ ਲਾਲਚ ਦੇ ਕੇ ਹਥਿਆਰਬੰਦ ਕੀਤਾ ਕਿ ਉਹ ਆਪਣੇ ਹੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਉਸ ਕਿਸਮ ਦੀ ਇਨਵੈਸਟਮੈਂਟ ਦਾ ਵਿਰੋਧ ਕਰ ਰਹੇ ਸਨ, ਉਹਨਾਂ ਦੇ ਨਾਲ ਹਿੰਸਾ ਕਰਕੇ ਉਹਨਾਂ ਨੂੰ ਉੱਥੋਂ ਖਦੇੜ ਦੇਣ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਹਥਿਆਰਬੰਦ ਮਿਲਿਸ਼ੀਆ ਸਲਵਾ ਜੁਦੂਮ ਜਿਹੜਾ ਸੀ, ਉਹਨੇ ਪਿੰਡਾਂ ਦੇ ਪਿੰਡ ਖਾਲੀ ਕਰਾਏ, ਲੋਕਾਂ ਨੂੰ ਭਜਾ ਦਿੱਤਾ ਤਾਂ ਕਿ TATA ਆਪਣੀ ਫੈਕਟਰੀ ਉੱਥੇ ਲਗਾ ਸਕੇ।